3:20 ਤੇ ਕਾਲ ਮਿਲੀ ਸੀ ਕਿ ਇੱਥੇ ਕੋਟਨ ਮਿਲ 'ਚ ਅੱਗ ਲੱਗੀ ਹੈ। ਅੱਗ ਕਾਫੀ ਹੈ, ਇਹ ਕੋਟਨ ਮਿਲ ਹੈ, ਧਾਗਾ ਫੈਕਟਰੀ। ਗੱਡੀਆਂ ਦੇਖੋ ਵੀ ਹੁਣ ਇਹ ਤਾਂ ਕੁਝ ਕਿਹਾ ਨਹੀਂ ਸਕਦਾ ਕਿੰਨੀਆਂ ਗੱਡੀਆਂ ਲੱਗ ਜਾਣ।
ਸਰ, ਆਪਣਾ ਨਾਮ ਜੀ, ਕਿਹੜਾ ਸਟੇਸ਼ਨ ਆਪਣਾ?
ਫਾਇਰ ਸਟੇਸ਼ਨ ਸਮਾਣਾ ਤੋਂ ਜੀ, ਫਾਇਰ ਸਟੇਸ਼ਨ ਸਮਾਣਾ ਤੇ ਇਹ ਕਾਮਧੇਨੂ ਕੋਟਨ ਮਿਲ ਹੈ। ਇਹਦੇ ਸਾਨੂੰ 3:20 ਤੇ ਕਾਲ ਮਿਲੀ ਸੀ ਕਿ ਇੱਥੇ ਕੋਟਨ ਮਿਲ 'ਚ ਅੱਗ ਲੱਗੀ ਹੈ ਤੇ ਅਸੀਂ ਨਾਲ ਦੀ ਨਾਲ ਗੱਡੀ ਨੂੰ ਸਟੇਸ਼ਨ ਤੋਂ ਟਰਨ ਆਊਟ ਕਰਤਾ ਤੇ ਗੱਡੀ ਨੂੰ ਕੰਮ ਕਰ ਰਹੀ ਹੈ।
ਸਰ, ਕਿੰਨੀ ਕੁ ਅੱਗ ਹੈ ਜੀ? ਕੀ ਕੁਝ ਇੱਥੇ ਬਣਦਾ ਸੀਗਾ?
ਅੱਗ ਕਾਫੀ ਹੈ, ਇਹ ਕੋਟਨ ਮਿਲ ਹੈ, ਧਾਗਾ ਫੈਕਟਰੀ ਤੇ ਇੱਥੇ ਅਸੀਂ ਪਟਿਆਲੇ ਤੋਂ ਵੀ ਗੱਡੀ ਮੰਗਾਈ ਹੈ, ਹੁਣ ਇੱਕ ਪਟਿਆਲੇ ਤੋਂ ਗੱਡੀ ਆ ਰਹੀ ਹੈ ਤੇ ਜਲਦੀ ਅੱਗ ਕੰਟਰੋਲ ਕਰ ਲਈ ਜਾਏਗੀ।
ਸਰ, ਕਿੰਨੀ ਕੁ ਅੱਗ ਲੱਗੀ ਹੈ? ਕਿੰਨੀਆਂ ਕੁ ਗੱਡੀਆਂ ਲੱਗਣ ਦੀ ਸੰਭਾਵਨਾ ਹੈਗੀ ਹੈ ਉਰੇ?
ਗੱਡੀਆਂ ਦੇਖੋ ਵੀ ਹੁਣ ਇਹ ਤਾਂ ਕੁਝ ਕਿਹਾ ਨਹੀਂ ਸਕਦਾ ਕਿੰਨੀਆਂ ਗੱਡੀਆਂ ਲੱਗ ਜਾਣ, ਇਹ ਨਹੀਂ ਕਿਹਾ ਜਾ ਸਕਦਾ ਕੁਝ, ਪਰ ਅੱਗ ਕੰਟਰੋਲ 'ਚ ਹੈ, ਗੱਡੀ ਸਾਡੀ ਲੱਗੀ ਹੋਈ ਹੈ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਇੱਕੋ ਹੀ ਪਹਿਲੀ ਗੱਡੀ ਹੈ ਹਲੇ ਤੇ ਹੁਣ ਗੱਡੀ ਇੱਕ ਪਟਿਆਲੇ ਤੋਂ ਆ ਰਹੀ ਹੈ, ਉਹ ਗੱਡੀ 15-20 ਮਿੰਟ 'ਚ ਪਹੁੰਚ ਜੂਗੀ ਤੇ ਅੱਗ ਕੰਟਰੋਲ ਕਰ ਲਾਂਗੇ ਅਸੀਂ, ਕੋਈ ਵੱਡੀ ਗੱਲ ਨਹੀਂ।
ਜਦੋਂ ਆਏ ਸੀ ਸਰ, ਕਿਸ ਤਰ੍ਹਾਂ ਦੀ ਉਰੇ ਅੱਗ ਸੀ?
ਜਦੋਂ ਆਏ ਸੀ ਉਸ ਟਾਈਮ ਥੋੜਾ ਕਾਫੀ ਧੂੰਆਂ ਸੀ ਤੇ ਹੁਣ ਕੰਟਰੋਲ ਹੈ।
ਸੰਭਾਵਨਾ ਹੈ ਕਿ ਕਿੰਨਾ ਕੁ ਸਮਾਂ ਰੁਕ ਸਕਦੀ ਹੈ, ਕਿੰਨੇ ਕੁ ਦਿਨਾਂ ਤੱਕ?
ਸਮਾਂ ਤਾਂ ਜੀ ਦੇਖੋ ਹੁਣ ਹੋ ਸਕਦਾ ਘੰਟਾ ਕੁ ਲੱਗ ਜੇ।
ਕਾਰਨ ਲੱਗਿਆ ਪਤਾ ਸਰ, ਕਾਰਨ?
ਨਹੀਂ, ਕਾਰਨ ਦਾ ਕੁਝ ਪਤਾ ਨਹੀਂ ਲੱਗ ਸਕਿਆ ਜੀ।
ਕੋਈ ਦੱਸਿਆ ਨਹੀਂ ਹੈਗਾ ਮਾਲਕ?
ਨਹੀਂ, ਮਾਲਕਾਂ ਨੂੰ ਕੋਈ ਕਾਰਨ ਦਾ ਹਾਲੇ ਕੁਝ ਪਤਾ ਨਹੀਂ ਲੱਗਿਆ ਤੇ ਜਦੋਂ ਵੀ ਕੋਈ ਤੁਹਾਡਾ ਕੋਈ ਐਸਾ ਹੋਇਆ ਤਾਂ ਤੁਹਾਨੂੰ ਇਨਫੋਰਮੇਸ਼ਨ ਕਰ ਦਾਂਗੇ।